दवाई देख लो और थोड़ी सी उनके कह के ड्रेसिंग नहीं, इंजेक्शन नहीं।
लगवाया टीटी का?
कब लगी है? लगी कदों?
ਹਾਂਜੀ, ਉਹ ਅੱਜ ਹੀ ਆਰਮੀ ਵਾਲਿਆਂ ਨੇ ਕਿਹਾ, ਇਹ ਫੇਰ ਹੋ ਗਿਆ।
ये खाली पेट लेनी गैस वाली। आप सवेरे शाम में, डॉक्टर साहब?
हाँ, ये जब जरूरत हो ले लेना, ठीक है? जब भी आपको दर्द हो तो आप ले सकते हो।
ये दर्द होने पे लेनी, ठीक है जी? ਲੋੜ ਪਏ ਤੇ ਆ ਲੈਣੀ ਹੈ, ਆ ਵੀ ਰੋਜ਼ ਇੱਕ ਲੈਣੀ ਹੈ।
नहीं, रोज इसको दर्द
ਨਹੀਂ, ਹਲੇ ਓਡੋਮਾਸ ਹੈ।
थोड़े
ਚੁਗਤੇ ਰਹੇ।
हाँ, बस ये
टैबलेट ले लो।
ये लगा लो बस।
वो लिख के देंगे। हाँ, सर, इनका ना आंखों की इन्फेक्शन है।
ਬਾਬਾ ਜੀ, ਜੇ ਦਰਦ ਹੋਣੀ ਉਹਦੀ ਖਾਣੀ ਹੈ ਨਾ?
हाँ, ਅੱਧੀ ਖਾਣੀ, ਉਹ ਵੀ ਆਓ।
ਬਾਬਾ ਜੀ, ਹੋਰ ਦਰਦ ਹੁੰਦਾ ਖਾ ਲਾਂ?
हाँ, खा लो।
ਬਹੁਤ, ਡਾਕਟਰ ਸਾਹਿਬ, ਬੜੀ ਮਿਹਰਬਾਨੀ, ਬਹੁਤ ਧੰਨਵਾਦ।
ਇੱਕ ਮਿੰਟ ਦਿਖਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਮੈਂ ਸਾਬਕਾ ਸਰਪੰਚ ਹਾਂ ਪਿੰਡ ਕੀੜੀਆਂ ਤੋਂ। ਇਹ ਪਿੰਡ ਕੀੜੀਆਂ ਦੇ ਵਿੱਚ ਬਿਆਸ ਦਰਿਆ ਨੇ ਢਾਹ ਲਾਈ ਆ। ਹੁਣ ਇਹ ਤਕਰੀਬਨ ਸਾਰਾ ਹੀ ਜਿਹੜੀ ਆ ਨਾ ਜ਼ਮੀਨ, ਇਹ ਬਿਆਸ ਦਰਿਆ ਜਿਹੜਾ ਵਾ ਹੈਗਾ ਨਾਲ ਆਪਦੇ ਵਿੱਚ ਸਮਾ ਕੇ ਲੈ ਗਿਆ। ਹੁਣ ਇਹਦੇ ਵਿੱਚ ਦਰਿਆ ਵਗਣ ਡਿਆ। ਇਹ ਜਿਹੜੀ ਪੈਲੀ ਢੱਠੀ ਆ, ਇਹ ਤਕਰੀਬਨ ਗਰੀਬਾਂ ਬੰਦਿਆਂ ਦੀ ਆ, ਜਿਨ੍ਹਾਂ ਕੋਲ 2-2, 3-3 ਕਿੱਲੇ ਜ਼ਮੀਨ ਦੇ ਆ, ਮਾਤੜ ਬੰਦੇ ਆ। ਤੇ ਦੂਜੀ ਬੇਨਤੀ ਇਹ ਆ ਵੀ ਸੰਗਤ ਅਗਾੜੀ ਵੀ ਜਿੰਨਾ ਵੀ ਕੋਈ ਸਹਿਯੋਗ ਕਰ ਸਕਦਾ, ਸਾਨੂੰ ਮਤਲਬ ਭਰੇ ਤੋੜੇ ਮਿੱਟੀ ਦੇ ਸਾਡੇ ਇੱਥੇ ਪਹੁੰਚਾਏ ਜਾਣ, ਕਰੇਟ ਸਾਨੂੰ ਮੁਹੱਈਆ ਕਰਾਏ ਜਾਣ ਜਿਹੜੇ ਜਿਨ੍ਹਾਂ ਵਿੱਚ ਤੋੜੇ ਪਾਉਣੇ ਆ। ਤੇ ਬਾਕੀ ਚਲੋ ਮਹਾਰਾਜ ਦੀ ਕਿਰਪਾ, ਬਾਬੇ ਜਗਤਾਰ ਸੋਹਣਾ ਦੀ ਕਾਰ ਸੇਵਾ ਮਤਲਬ ਲੱਗੀ ਆ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਉਹਨਾਂ ਦੇ ਸਥਾਨਾਂ ਤੋਂ ਬਾਬੇ ਅਵਤਾਰ ਸੋਹਣਾ ਨੇ ਅਗਾੜੀ ਜਥੇਦਾਰ ਬਾਬੇ ਸੂਬਾ ਸਿੰਘ ਸ਼ਹੀਦ ਹੋਣਾਂ ਨੂੰ ਜ਼ਿੰਮੇਵਾਰੀ ਦਿੱਤੀ ਆ। ਉਹ ਵੀ ਇੱਥੇ ਪਹੁੰਚਦੇ ਆ, ਜਿਹੜੀ ਚੀਜ਼ ਮੰਗਦੇ ਮੁਹੱਈਆ ਕਰਾਉਂਦੇ ਆ, ਦਾਲ ਰੋਟੀ ਜਿੰਨਾ ਵੀ ਗੱਫਾ ਪਾਣੀ ਪਹੁੰਚਾਉਂਦੇ ਆ। ਤੇ ਅਸੀਂ ਤੇ ਬਾਕੀ ਜ਼ਿਆਦਾਤਰ ਤੇ ਪ੍ਰਸ਼ਾਸਨ ਤੋਂ ਮਤਲਬ ਲੈਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਸਾਨੂੰ ਦਵੇ ਜੋ ਵੀ ਸਾਨੂੰ ਮੁਆਵਜ਼ਾ ਬਣਦਾ, ਇਹਦੀ ਮਿੰਤੀ ਕਰਕੇ ਪਟਵਾਰੀ ਕੋਲੋਂ ਇਹਦੀ ਪੁੱਛ ਦੱਸ ਕਰਕੇ ਤੇ ਸਾਨੂੰ ਮਤਲਬ ਇਹਦਾ ਮੁਆਵਜ਼ਾ ਮੁਹੱਈਆ ਕਰਾਇਆ ਜਾਵੇ। Sangat Aid ਵੱਲੋਂ ਆਪਾਂ ਨੂੰ ਮੈਡੀਕਲ ਮੁਹੱਈਆ ਕਰਵਾਇਆ ਵਾ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੂੰ ਲੋੜ ਸੀ ਦਵਾਈ ਦੀ, ਉਹਨਾਂ ਦਵਾਈ ਲਈ ਆ। ਮਹਾਰਾਜ ਕਿਰਪਾ ਕਰੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆਇਆਂ ਦਾ। ਬਹੁਤ ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਬਾਬਾ ਬਿਧੀ ਚੰਦ ਸਾਹਿਬ ਚੜ੍ਹਦੀ ਕਲਾ ਕਰੇ ਮਹਾਰਾਜ।